ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੀ ਆ, ਨੇੜੇ ਗਿੱਦੜਬਾਹਾ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਗਰਮੀ ਰਹਿਤ ਵਹਿੜ ਵਿਖਾਉਣੀ ਆ, ਫੁੱਲ ਸੀਲ ਸਾਊ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੁੱਧ ਕਰਮ ਵਾਲੀ ਦਾ ਮੱਝਾਂ ਵਰਗਾ ਆਊਗਾ, ਜਮਾਂ ਚਿੱਟਾ, ਮੁੱਲ ਜਮਾਂ ਜਾਇਜ਼। ਲਾਲ ਰੰਗ ਦੀ ਵੱਛੀ ਆ, ਬਿਲਕੁਲ ਸਸਤੇ ਮੁੱਲ ਦੀ। ਦੂਜੇ ਸੂਏ ਵੀਰ ਕਹਿੰਦਾ ਸੂੰਦੀ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ, ਅੰਕਲ ਹੁਣੀ ਤੋਰ ਕੇ ਵਿਖਾ ਦੇਣਗੇ। ਅੰਕਲ ਹੁਣੀ ਦੱਸਦੇ ਆ ਕਿ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੋਇਆ, ਸੀਲ ਸਾਊ ਫੁੱਲ ਹੈ, ਹਵਾਨਾ ਸੋਹਣਾ ਤਿਆਰ ਕੀਤਾ। ਦਿਨ ਅੱਜ ਡੇਟ ਮੁਤਾਬਕ ਪੂਰੇ ਹੋ ਗਏ ਆ। ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਇੱਕ ਅੱਧਾ ਦਿਨ ਕੱਢ ਜੇ। ਵਲ ਢਿੱਲਾਂ ਬਾਕੀ ਆ, ਬਾਕੀ ਇੰਨੀ ਕੁ ਵਲ ਢਿੱਲਾਂ ਦਾ ਕਰਮ ਵਾਲੀਆਂ ਜਦੋਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਉਦੋਂ ਕੱਢ ਦਿੰਦੀਆਂ। ਥਣ ਬਹੁਤ ਚੰਗਾ, ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ, ਗੈਪ 'ਚ ਲੱਗੇ ਆ ਥਣ। ਦੂਸਰੀ ਸਾਈਡ ਤੋਂ ਵੀ ਵੇਖ ਲਓ, ਹੁਣ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਕੱਢ ਲਈਏ ਬਾਹਰ ਨੂੰ ਜੀ। ਆਹ ਵੇਖੋ, ਦੂਜਾ ਸੂਆ, ਲਾਲ ਰੰਗ ਦੀ ਫੁੱਲ ਸੀਲ ਸਾਊ ਵੱਛੀ ਆ। ਬਾਈ ਹੁਣੀ ਕਹਿੰਦੇ ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਹੈ। ਚੌਦਾਂ ਕਿਲੋ ਦੁੱਧ ਦਿੱਤਾ, ਚੌਦਾਂ ਕਿਲੋ ਕਹਿ ਕੇ ਬਾਈ ਕਹਿੰਦਾ ਦੇਣੀ ਹੈ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ, ਚੌਦਾਂ ਕਹਿ ਕੇ ਦੇਣੀ ਹੈ। ਇਹ ਪਿਆ ਜੇ ਚੌਦਾਂ, ਇਹ ਪਿਆ ਜੇ ਸੋਲਾਂ। ਸੀਲ ਸਾਊ ਫੁੱਲ ਆ, ਦੁਬਾਰਾ ਵੇਖ ਲਓ, ਭਾਵੇਂ ਜਵਾਕ ਚੋਈ ਜਾਣ, ਫੁੱਲ ਸੀਲ ਸਾਊ। ਸੂਣ ਨੂੰ ਵੱਛੀ ਤਿਆਰ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਉਦੋਂ ਤੁਸੀਂ ਫੋਨ ਲਾਓ ਤੇ ਬਾਈ ਕਹਦੇ ਬਾਈ ਇਹਦਾ ਸੂਪ ਹੀ, ਦਿਨ ਪੂਰੇ ਹੋ ਗਏ ਆ। ਮੁੱਲ ਜਮਾ ਜਾਇਜ਼ ਅਠੱਤੀ ਹਜ਼ਾਰ। ਮੌਕੇ ਤੇ ਆਏ ਗਏ ਭੈਣ ਭਰਾ ਦਾ ਥੋੜਾ ਘਣਾ ਮਾਨ ਤਾਨ ਹੋ ਜੂ। ਮੁੱਲ ਕਰਨ ਨੂੰ ਬਾਈ ਕਹਿੰਦਾ ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ, ਜਿੰਨਾ ਮਰਜ਼ੀ ਕਰਾ ਲਓ। ਬਿਲਕੁਲ ਸਸਤੇ ਮੁੱਲ ਦੀ ਵੈੜ ਅਠੱਤੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਨ ਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਲੂਲਬਾਈ, ਜ਼ਿਲ੍ਹਾ ਬਠਿੰਡਾ, ਨੇੜੇ ਗਿੱਦੜਬਾਹਾ ਸ਼ਹਿਰ ਆ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।